ਅੱਜ ਤੇ harpalcheema ਜੀ ਆਪ ਵਿੱਤ ਮੰਤਰੀ ਨੇ, ਅੱਜ ਨਹੀਂ ਇਹਨਾਂ ਨੂੰ ਮੁਲਾਜ਼ਮਾਂ ਦਾ ਦੁੱਖ ਨਜ਼ਰ ਆਉਂਦਾ। partapsingh bajwa ਜੀ ਸਾਡੇ ਹੱਕ 'ਚ ਬੋਲ ਰਹੇ ਨੇ, ਉਥੋਂ ਅਯਾਲੀ ਸਾਹਿਬ ਬੋਲ ਬੋਲਣ ਨੂੰ ਤਿਆਰ ਨੇ। ਕੀ ਗੱਲ, ਜਿੱਦਣ ਤੁਸੀਂ ਸੱਤਾ ਦੇ ਵਿੱਚ ਹੁੰਦੇ ਹੋ ਉਦੋਂ ਮੁਲਾਜ਼ਮ ਭੁੱਲ ਜਾਂਦੇ ਹੋ, ਜਿੱਦਣ ਤੁਸੀਂ ਆਪੋਜੀਸ਼ਨ ਵਿੱਚ ਆਉਂਦੇ ਹੋ ਇਹਨਾਂ ਦੀਆਂ ਵੋਟਾਂ ਦੀ ਖਾਤਰ ਤੁਹਾਨੂੰ ਸਾਰੇ ਯਾਦ ਆ ਜਾਂਦੇ ਨੇ। ਅਸੀਂ ਇਹਨਾਂ ਦੀਆਂ ਚਿੱਠੀਆਂ ਤੇ ਜਾਰੀ ਕਰਦੇ ਹਾਂ, ਸਾਡੀਆਂ ਚਿੱਠੀਆਂ ਜਾਰੀ ਕਰਨ ਲੱਗਿਆ ਸਾਰਿਆਂ ਨੂੰ ਬੁਖਾਰ ਚੜੇ ਹੁੰਦੇ ਨੇ।
ਅੱਜ ਅਸੀਂ ਵਿਧਾਇਕਾਂ ਦੇ ਭੱਤਿਆਂ ਦੀ ਗੱਲ ਕਰਾਂਗੇ ਕਿ ਵਿਧਾਇਕਾਂ ਦੇ ਭੱਤੇ ਜਾਰੀ ਕਰਨ ਔਰ ਮੁਲਾਜ਼ਮਾਂ ਦੇ ਭੱਤੇ ਜਾਰੀ ਨਾ ਕਰਨ ਦੇ ਵਿੱਚ ਵਿਤਕਰਾ ਕਿਉਂ ਕੀਤਾ ਜਾਂਦਾ ਪੰਜਾਬ ਸਰਕਾਰ ਵੱਲੋਂ। ਭਰੋਸੇਯੋਗ ਸੂਤਰਾਂ ਤੋਂ ਸਾਡੇ ਸਮਝ ਵਿੱਚ ਆਇਆ, ਪਤਾ ਲੱਗਾ ਕਿ ਪਿਛਲੇ ਦਿਨੀ ਵੀ ਵਿਧਾਇਕਾਂ ਦੇ ਜਿਹੜੇ ਭੱਤੇ ਰਿਲੀਜ਼ ਕੀਤੇ ਗਏ ਲੱਖਾਂ ਰੁਪਇਆਂ ਦੇ, ਔਰ ਵਿਧਾਇਕਾਂ ਦੇ ਭੱਤੇ ਹਰ ਵਾਰ ਜਿਹੜੇ ਸਰਕਾਰ ਵੱਲੋਂ ਟਾਈਮ ਟੂ ਟਾਈਮ ਰਿਲੀਜ਼ ਕਰ ਦਿੱਤੇ ਜਾਂਦੇ ਆ। ਪਰ ਦੇਖਣ 'ਚ ਇਹ ਆ ਰਿਹਾ, ਮੁਲਾਜ਼ਮ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਜਿਹੜੇ ਮੁਲਾਜ਼ਮ ਵਰਗ ਉਹਨਾਂ ਵਿਧਾਇਕਾਂ ਦੇ ਭੱਤਿਆਂ ਨੂੰ ਰਿਲੀਜ਼ ਕਰਨ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਆ, ਤਿਆਰ ਕਰਦੇ ਆ, ਬਿੱਲ ਤਿਆਰ ਕਰਦੇ ਆ, ਫਿਰ ਉਹ ਭੱਤਿਆਂ ਨੂੰ ਰਿਲੀਜ਼ ਹੋਣ ਦੇ ਵਿੱਚ ਸਾਰਾ ਅਹਿਮ ਰੋਲ ਜਿਹੜਾ ਮੁਲਾਜ਼ਮ ਵਰਗ ਦਾ ਹੁੰਦਾ, ਤੇ ਉਹਨਾਂ ਦੇ ਭੱਤੇ ਰਿਲੀਜ਼ ਨਹੀਂ ਕੀਤੇ ਜਾਂਦੇ ਸਰਕਾਰ ਵੱਲੋਂ। ਮੁਲਾਜ਼ਮਾਂ ਦਾ ਕਹਿਣਾ ਕਿ ਇਹ ਵਿਤਕਰਾ ਕਿਉਂ ਹੈ, ਦੋਨਾਂ ਦੇ ਵਿੱਚ ਕਿ ਵਿਤਕਰਾ ਕਿਉਂ ਹੈ, ਇੱਕ ਤੌੜੀ ਦੇ ਵਿੱਚ ਦੋ ਢਿੱਡ ਕਿਵੇਂ ਹੋ ਸਕਦੇ ਆ? ਸੋ ਸਰਕਾਰ ਨੂੰ ਮੁਲਾਜ਼ਮਾਂ ਦੇ ਭੱਤੇ ਰਿਲੀਜ਼ ਨਾ ਕਰਨ ਦੇ ਵਿੱਚ ਦਿੱਕਤ ਕਿਉਂ ਹੈ, ਕਿਆ ਪ੍ਰੋਬਲਮ ਹੈ, ਜਦ ਕਿ ਵਿਧਾਇਕਾਂ ਨੂੰ ਆਪਣੇ ਭੱਤੇ ਰਿਲੀਜ਼ ਕਰਾਉਣ ਦੇ ਵਿੱਚ ਕੋਈ ਸੰਘਰਸ਼ ਨਹੀਂ ਕਰਨਾ ਪੈਂਦਾ, ਕੋਈ ਨਾਅਰੇਬਾਜ਼ੀ, ਕੋਈ ਧਰਨੇ ਰੈਲੀਆਂ ਨਹੀਂ ਦੇਣੇ ਪੈਂਦੇ। ਉਸ ਦੇ ਉਲਟ ਜਿਵੇਂ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਹੈ, ਉਹਨਾਂ ਨੂੰ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਵਾਸਤੇ ਵੱਡੇ ਵੱਡੇ ਸੰਘਰਸ਼ ਕਰਨੇ ਪੈਂਦੇ ਆ, ਰੋਸ ਰੈਲੀਆਂ ਕਰਨੇ ਪੈਂਦੇ ਆ। ਜਿਵੇਂ ਆ ਹੁਣ ਵੀ da ਦੀ ਮੰਗ ਨੂੰ ਲੈ ਕੇ ਜਾਂ ਹੋਰ ਕਈ ਮੰਗਾਂ ਨੂੰ ਲੈ ਕੇ ਸੈਕਟਰੀਏਟ ਦੇ ਵਿੱਚ ਵੀ ਲੋਹੜੀ ਵਾਲੇ ਦਿਨ ਪੂਰਾ ਜਿਹੜਾ ਸੰਘਰਸ਼ ਕੀਤਾ ਗਿਆ, ਰੋਸ ਰੈਲੀ ਕੀਤੀ ਗਈ, ਮਤਲਬ ਨਾਅਰੇਬਾਜ਼ੀ ਵੀ ਕਰਨੀ ਪਈ ਸਰਕਾਰ ਦੇ ਖਿਲਾਫ। ਉਸ ਤੋਂ ਇਲਾਵਾ ਪੰਜਾਬ ਦੇ ਵਿੱਚ ਵੀ ਪੀ ਐਸ ਐਮ ਐਸ ਯੂ ਵੱਲੋਂ ਤਾਂ ਮਤਲਬ ਇੰਨਾ ਤਿੱਖਾ ਸੰਘਰਸ਼ ਕੀਤਾ ਗਿਆ ਕਿ ਸਰਕਾਰ ਨੂੰ ਬਿਲਕੁਲ ਹੀ ਸਰਕਾਰ ਨਾਲੋਂ ਨਾਤਾ ਤੋੜਨ ਦੀ ਜਿਹੜੀ ਗੱਲ ਕਰ ਦਿੱਤੀ ਗਈ। ਸਾਰੀਆਂ ਗੱਲਾਂ ਦੇ ਪਿੱਛੇ ਮਸਲਾ ਕੀ ਹੈ ਕਿ ਉਹਨਾਂ ਦੇ ਭੱਤੇ ਰਿਲੀਜ਼ ਕਰਨਾ, ਉਹਨਾਂ ਦੀਆਂ ਬਕਾਏ ਰਿਲੀਜ਼ ਕਰਨਾ, ਉਹਨਾਂ ਨੂੰ da ਦੇਣਾ, ਮੰਗਾਂ ਉਹਨਾਂ ਦੀਆਂ ਪੂਰੀਆਂ ਕਰਨਾ, ਇਹ ਕੁੱਲ ਮਿਲਾ ਕੇ ਮਤਲਬ ਉਹਨਾਂ ਮੁਲਾਜ਼ਮ ਵਰਗ ਨੂੰ ਆਪਣੀਆਂ ਗੱਲਾਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ, ਆਪਣੇ ਭੱਤੇ ਲੈਣ ਵਾਸਤੇ, ਰਿਲੀਜ਼ ਕਰਾਉਣ ਵਾਸਤੇ ਸੰਘਰਸ਼ ਕਰਨਾ ਪੈਂਦਾ, ਉੱਚੀ ਉੱਚੀ ਨਾਅਰੇਬਾਜ਼ੀ ਕਰਨੀ ਪੈਂਦੀ ਹੈ। ਸੋ ਇਹਨਾਂ ਹੀ ਗੱਲਾਂ ਨੂੰ ਆਪਾਂ ਮੁਲਾਜ਼ਮ ਆਗੂ ਸਰਦਾਰ ਮਨਜੀਤ ਸਿੰਘ ਰੰਧਾਵਾ ਜੀ ਦੇ ਨਾਲ ਗੱਲ ਕਰਨ ਦੇ ਜਾ ਰਹੇ ਹਾਂ ਤੇ ਇਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ। ਇਹ ਥੋੜ੍ਹਾ ਜਿਹਾ ਦੱਸਣਗੇ ਕਿ ਮੁਲਾਜ਼ਮਾਂ ਦੇ ਭੱਤੇ ਔਰ ਸਰਕਾਰ ਕਿਉਂ ਨਹੀਂ ਰਿਲੀਜ਼ ਕਰਦੀ? ਔਰ ਇਹਨਾਂ ਇਹ ਵੀ ਹੈਗਾ ਕਿ ਸਰਕਾਰ ਔਰ ਆਪੋਜੀਸ਼ਨ ਜਿਹੜੀ ਆ ਉਹ ਮੁਲਾਜ਼ਮ ਵਰਗ ਦੇ ਵਿੱਚ ਕਦੋਂ ਬੋਲਦੀ ਹੈ, ਕਦੋਂ ਜਿਹੜੇ ਆਗੂ ਆ ਕਦੋਂ ਬੋਲਦੇ, ਕਦੋਂ ਉਹ ਪਿੱਛੇ ਹਟਦੇ ਆ। ਰੰਧਾਵਾ ਸਾਹਿਬ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿਧਾਇਕਾਂ ਦੇ ਭੱਤੇ ਆ ਜਿਹੜੇ ਉਹ ਸਰਕਾਰ ਨੇ ਰਿਲੀਜ਼ ਕੀਤੇ ਆ, ਕਿਆ ਮੁਲਾਜ਼ਮਾਂ ਦੇ ਭੱਤਿਆਂ ਨੂੰ ਰਿਲੀਜ਼ ਕਰਾਉਣ ਬਾਰੇ ਸਰਕਾਰ ਨਾਲ ਐਮਐਲਏ ਨੇ ਵੀ ਕਦੇ ਕੋਈ ਗੱਲ, ਕੋਈ ਯਤਨ ਕਰੇ ਹੋਣਗੇ ਕਿ ਨਹੀਂ?
ਕੁਲਦੀਪ ਜੀ, ਕਿਸੇ MLA ਨੇ, ਕਿਸੇ ਮੰਤਰੀ ਨੇ ਮੁਲਾਜ਼ਮਾਂ ਦੇ ਭੱਤਿਆਂ ਦੇ ਸੰਬੰਧੀ ਕਦੇ ਕੋਈ ਗੱਲ ਨਹੀਂ ਕੀਤੀ।
ਜੀ ਜੀ।
ਮੁਲਾਜ਼ਮ ਪੱਖੀ ਗੱਲ MLA ਉਦੋਂ ਕਰਦੇ ਨੇ ਜਦੋਂ ਆਪੋਜੀਸ਼ਨ ਦੇ ਵਿੱਚ ਬੈਠੇ ਹੁੰਦੇ ਨੇ।
ਜੀ।
ਜਦੋਂ aam aadmi party ਆਪੋਜੀਸ਼ਨ ਦੇ ਵਿੱਚ ਸੀ, ਹਰਪਾਲ ਸਿੰਘ ਚੀਮਾ ਇਹ ਬਾਹਾਂ ਲੰਮੀਆਂ ਕਰ ਕਰਕੇ ਰੌਲਾ ਪਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ
ਸਾਡੇ ਮੁਲਾਜ਼ਮਾਂ ਨੇ ਸਕੱਤਰੇਤ ਤੋਂ ਸਕੱਤਰੇਤ ਤੋਂ ਵਿਧਾਨ ਸਭਾ ਵੱਲ ਨੂੰ ਇੱਕ ਮਾਰਚ ਕੱਢਿਆ ਸੀ।
ਹਾਂਜੀ।
ਉਸ ਮਾਰਚ ਦੇ ਵਿੱਚ aam aadmi party ਦੇ MLA ਵਿਧਾਨ ਸਭਾ ਤੋਂ ਨਿਕਲ ਕੇ ਸਾਡੇ ਆਗੂਆਂ ਵੱਲ ਨੂੰ ਪੂਰਾ ਹਾ ਦਾ ਨਾਰਾ ਮਾਰਦੇ ਹੋਏ ਵੱਧ ਵਧੇ ਕਿ ਇਹਨਾਂ ਦੀ ਗੱਲ ਸੁਣੀ ਜਾਵੇ।
ਹਾਂਜੀ
ਅੱਜ ਤੇ ਹਰਪਾਲ ਚੀਮਾ ਜੀ ਆਪ ਵਿੱਤ ਮੰਤਰੀ ਨੇ, ਅੱਜ ਨਹੀਂ ਇਹਨਾਂ ਨੂੰ ਮੁਲਾਜ਼ਮਾਂ ਦਾ ਦੁੱਖ ਨਜ਼ਰ ਆਉਂਦਾ।
ਹਾਂਜੀ ਹਾਂਜੀ।
ਅੱਜ partapsingh bajwa ਜੀ ਸਾਡੇ ਹੱਕ 'ਚ ਬੋਲ ਰਹੇ ਨੇ, ਉੱਥੋਂ ਅਯਾਲੀ ਸਾਹਿਬ ਬੋਲ ਬੋਲਣ ਨੂੰ ਤਿਆਰ ਨੇ।
ਹਾਂਜੀ।
ਕੀ ਗੱਲ, ਜਿੱਦਣ ਤੁਸੀਂ ਸੱਤਾ ਦੇ ਵਿੱਚ ਹੁੰਦੇ ਹੋ ਉਦਣ ਮੁਲਾਜ਼ਮ ਭੁੱਲ ਜਾਂਦੇ ਹੋ, ਜਿੱਦਣ ਤੁਸੀਂ ਆਪੋਜੀਸ਼ਨ ਵਿੱਚ ਆਉਂਦੇ ਹੋ ਇਹਨਾਂ ਦੀਆਂ ਵੋਟਾਂ ਦੀ ਖਾਤਰ ਤੁਹਾਨੂੰ ਸਾਰੇ ਯਾਦ ਆ ਜਾਂਦੇ ਨੇ।
ਹਾਂਜੀ
ਮੇਰਾ ਰੋਸ ਸਿਰਫ ਇੰਨਾ ਕੁ ਹੈ ਕਿ ਜੇ ਤੁਸੀਂ ਆਪੋਜੀਸ਼ਨ ਦੇ ਵਿੱਚ ਬੈਠ ਕੇ ਗੱਲ ਕਰਦੇ ਹੋ, ਜਿੱਦਣ ਸੱਤਾ ਚ ਆਉਂਦੇ ਹੋ ਉਦਣ ਵੀ ਉਹੀ ਮੁਲਾਜ਼ਮ ਨੇ, ਉਦਣ ਇਹਨਾਂ ਦੇ ਵਾਸਤੇ ਗੱਲ ਕੀਤੀ ਜਾਵੇ।
ਹਾਂਜੀ ਹਾਂਜੀ
ਜਦੋਂ ਕੁਲਦੀਪ ਜੀ ਐਮਐਲਏਜ਼ ਦੀ ਸੈਲਰੀਜ਼ ਦੇ ਬਾਰੇ ਜਾਂ ਭੱਤਿਆਂ ਦੇ ਬਾਰੇ ਕੋਈ ਗੱਲ ਚੱਲਦੀ ਹੈ ਵਿਧਾਨ ਸਭਾ ਦੇ ਵਿੱਚ, ਇਹਨਾਂ ਨੇ ਵਧਾਉਣੇ ਹੁੰਦੇ ਨੇ, ਉੱਥੇ ਬਾਹਾਂ ਖੜੀਆਂ ਕਰ ਲੈਂਦੇ, ਯੈਸ ਯੈਸ ਯੈਸ, ਆਇਜ਼ ਆਇਜ਼, ਵਧਾ ਦਿਓ ਜੀ।
ਹਾਂਜੀ।
ਜਦੋਂ ਪੇ ਕਮਿਸ਼ਨ ਬੈਠਦੇ ਨੇ, ਉਹਦੇ ਵਿੱਚ ਆਈਏਐਸ ਅਫਸਰ ਸਭ ਤੋਂ ਉੱਪਰ ਮੂਹਰੇ ਬੈਠੇ ਹੁੰਦੇ ਨੇ, ਇਹਨਾਂ ਦੀ ਟੀਮ ਬੈਠੀ ਹੁੰਦੀ ਹੈ, ਇਹਨਾਂ ਦੀ ਟੀਮ ਆਪਣੇ ਭੱਤੇ ਵਧਾ ਲੈਂਦੀ ਹੈ।
ਹਾਂਜੀ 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 ਜੀ ਜੀ।
ਜਦੋਂ ਹੇਠਲੇ ਮੁਲਾਜ਼ਮ ਦੀ ਗੱਲ ਆਉਂਦੀ ਹੈ ਉਦੋਂ ਅਸੀਂ ਸੜਕਾਂ ਤੇ ਰਹਿ ਜਾਂਦੇ ਹਾਂ, ਅਸੀਂ ਨਾਅਰੇਬਾਜ਼ੀ ਕਰਦੇ ਰਹਿ ਜਾਂਦੇ ਹਾਂ, ਅਸੀਂ ਇਹਨਾਂ ਦੀਆਂ ਚਿੱਠੀਆਂ ਤੇ ਜਾਰੀ ਕਰਦੇ ਹਾਂ, ਸਾਡੀਆਂ ਚਿੱਠੀਆਂ ਜਾਰੀ ਕਰਨ ਲੱਗਿਆ ਸਾਰਿਆਂ ਨੂੰ ਬੁਖਾਰ ਚੜੇ ਹੁੰਦੇ ਨੇ ਕਿ ਮੁਲਾਜ਼ਮ ਨੂੰ ਕਿਤੇ ਨਾ ਕੁਛ ਦੇਣਾ ਪੈ ਜੇ।
ਹਾਂਜੀ।
ਇੱਕ ਕੁਲਦੀਪ ਜੀ, ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗਾ।
ਜੀ।
ਬਹੁਤ ਸਾਰੇ ਅਫਸਰਾਂ ਤੋਂ ਮੈਂ ਸੁਣਿਆ, ਅਸੀਂ ਅਕਸਰ ਮੀਟਿੰਗਾਂ ਦੇ ਵਿੱਚ ਜਾਂਦੇ ਰਹਿੰਦੇ ਹਾਂ ਕਿ ਜੀ ਪੰਜਾਬ ਦਾ ਮੁਲਾਜ਼ਮ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਤਨਖਾਹ ਲੈਂਦਾ ਹੈ।
ਹਾਂਜੀ ਹਾਂਜੀ।
ਹੁਣ ਮੈਂ ਇਹਦਾ ਇੱਕ ਜਵਾਬ ਦੇਣਾ, ਜੇ ਪੰਜਾਬ ਦਾ ਮੁਲਾਜ਼ਮ ਵੱਧ ਤਨਖਾਹ ਲੈਂਦਾ, ਉਹ ਪੰਜਾਬ ਹੈ ਕਿੱਥੇ?
ਹਾਂਜੀ। ਹਾਂਜੀ।
ਉਹ ਪੰਜਾਬ ਦੀ ਜਿਹੜੀ ਜ਼ਮੀਨਾਂ ਦੇ ਰੇਟ ਨੇ, ਜੋ ਸਾਡੀ ਕੋਸਟ ਆਫ ਲਿਵਿੰਗ ਹੈ, ਉਹ ਦੇਖੋ, ਤੁਸੀਂ ਚੰਡੀਗੜ੍ਹ ਮੋਹਾਲੀ ਦੇ ਵਿੱਚ ਕਿਰਾਏ ਤੇ ਲੈਣ ਚਲੇ ਜਾਓ, ਵਨ ਵਨ ਬੈਡਰੂਮ ਸੈੱਟ ਲੈਣ ਚਲੇ ਜਾਓ, ਤੁਹਾਨੂੰ ਬਾਰਾਂ ਹਜ਼ਾਰ ਤੋਂ ਥੱਲੇ ਕਿਤੋਂ ਕੁਝ ਨਹੀਂ ਮਿਲਦਾ।
ਹਾਂਜੀ।
ਇਹੀ ਤੁਸੀਂ ਬਿਹਾਰ ਵੱਲ ਚਲੇ ਜਾਓ, ਉੱਥੇ ਤੁਹਾਨੂੰ ਇਹੀ ਤਿੰਨ ਚਾਰ ਹਜ਼ਾਰ ਚ ਮਿਲ ਜਾਊਗਾ। ਪੰਜਾਬ ਦੇ ਵਿੱਚ ਮੇਰੇ ਖਿਆਲ ਕਿਤੇ ਮਾੜੀ ਤੋਂ ਮਾੜੀ ਜ਼ਮੀਨ ਵੀ ਹੋਏਗੀ ਨਾ, ਤੇ ਉਹ ਤੁਹਾਡੀ ਪੱਚੀ ਵੀਹ ਪੱਚੀ ਲੱਖ ਤੋਂ ਕਿੱਲੇ ਤੋਂ ਥੱਲੇ ਨਹੀਂ ਆਉਂਦੀ। ਤੇ ਤੁਸੀਂ ਬਿਹਾਰ ਵੱਲ ਚਲੇ ਜਾਓ, ਨਾਰਥ ਈਸਟ ਵੱਲ ਚਲੇ ਜਾਓ, ਉੱਥੇ ਜ਼ਮੀਨਾਂ ਦੇ ਰੇਟ ਚਾਰ ਲੱਖ, ਪੰਜ ਲੱਖ, ਛੇ ਲੱਖ, ਹੋ ਸਕਦਾ ਇਹ ਤੋਂ ਥੱਲੇ ਵੀ ਤੁਹਾਨੂੰ ਮਿਲ ਜਾਣ। ਤੇ ਜੇ ਸਾਡੀ ਕਾਸਟ ਆਫ ਲਿਵਿੰਗ ਜ਼ਿਆਦਾ ਆ ਤੇ ਸਾਡੀਆਂ ਤਨਖਾਹਾਂ ਵਧਾ ਕੇ ਕਿਹੜਾ ਇਹਨਾਂ ਨੇ ਕੋਈ ਅਹਿਸਾਨ ਕੀਤਾ ਆ?
ਮਤਲਬ ਭੂਗੋਲਿਕ ਸਥਿਤੀਆਂ ਦੇ ਮੁਤਾਬਕ ਇਹ ਜਿਹੜੀ ਤਨਖਾਹਾਂ ਫਿਕਸ ਹੁੰਦੀਆਂ ਤੇ ਸਰਕਾਰ ਉਹ ਉਸ ਵੱਲ ਨਹੀਂ ਦੇਖ ਰਹੀ, ਸਿਰਫ ਪੈਸੇ ਦੇਖ ਰਹੀ ਹੈ।
ਬਿਲਕੁਲ, ਸਿਰਫ ਪੈਸੇ ਦੇਖ ਰਹੀ ਹੈ। ਅਸੀਂ ਕੰਮ ਕਰਦੇ ਹਾਂ ਕੁਲਦੀਪ ਜੀ, ਅਸੀਂ ਬੌਂਡ ਹੈ ਆਪਣਾ EMPLOYEE conduct rules ਦੇ ਤਹਿਤ। ਜਿੱਦਣ ਮੈਂ ਸਰਕਾਰੀ ਨੌਕਰੀ ਸ਼ੁਰੂ ਕਰਦਾ, ਮੈਂ ਕੋਈ ਹੋਰ ਰੋਜ਼ਗਾਰ ਨਹੀਂ ਕਰ ਸਕਦਾ, ਮੈਂ ਕੋਈ ਨੌਕਰੀ ਨਹੀਂ ਕਰ ਸਕਦਾ, ਕਾਨੂੰਨੀ ਤੌਰ ਤੇ ਮੈਂ ਟਿਊਸ਼ਨ ਨਹੀਂ ਪੜ੍ਹਾ ਸਕਦਾ, ਜਿਹੜੇ ਤੁਹਾਡੇ ਡਾਕਟਰ ਨੇ ਉਹ ਪ੍ਰਾਈਵੇਟ ਪੇਸ਼ੈਂਟ ਨਹੀਂ ਦੇਖ ਸਕਦੇ। ਜਦੋਂ ਅਸੀਂ EMPLOYEE conduct rules ਦੇ ਨਾਲ ਬੱਝੇ ਹੋਏ ਆ ਤੇ ਸਾਡੀ ਸਾਡੀ ਸਾਡੀਆਂ ਲੋੜਾਂ ਪੂਰੀਆਂ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਮੇਰੀ ਡਿਊਟੀ ਦਾ ਟਾਈਮ ਨੌਂ ਤੋਂ ਪੰਜ ਆ, ਮੈਂ ਦਫ਼ਤਰ ਨੌਂ ਤੋਂ ਪੰਜ ਬੈਠਾ, ਮੈਨੂੰ ਕੰਮ ਦਿਓ, ਮੈਂ ਕੰਮ ਕਿਉਂ ਨਹੀਂ ਕਰੂੰਗਾ? ਮੇਰੀ ਸੀਟ ਦਾ ਕੰਮ ਹੈ, ਮੈਂ ਕਰਾਂਗਾ, ਮੇਰੇ ਤੋਂ ਇਲਾਵਾ ਹੋਰ ਕਿਸੇ ਨੇ ਨਹੀਂ ਕਰਨਾ, ਮੇਰੀ ਜ਼ਿੰਮੇਵਾਰੀ ਹੈ। ਜਦੋਂ ਮੈਂ ਆਪਣੀ ਤਨਦੇਹੀ ਦੇ ਨਾਲ ਜਿੰਨਾ ਸਮਾਂ ਮੈਨੂੰ ਸਰਕਾਰ ਕਹਿੰਦੀ ਹੈ ਦਫ਼ਤਰ ਦੇ ਵਿੱਚ ਹਾਜ਼ਰ ਹੋਣ ਵਾਸਤੇ, ਮੈਂ ਉੱਥੇ ਬੈਠਾ ਕੰਮ ਕਰ ਰਿਹਾ, ਤੇ ਮੇਰੀਆਂ ਲੋੜਾਂ ਪੂਰੀਆਂ ਕਰੇ, ਮੇਰੀ ਤਨਖਾਹ ਵਧਾਵੇ, ਸਾਡਾ ਮਹਿੰਗਾਈ ਭੱਤਾ, ਸਾਡੇ ਹੋਰ ਬਾਕੀ ਦੇ ਜਿਹੜੇ ਭੱਤੇ ਨੇ, ਸਾਡੇ ਜਿਹੜੇ ਮੁਲਾਜ਼ਮ ਆਊਟਸੋਰਸ ਤੇ ਨੇ ਉਹਨਾਂ ਨੂੰ ਪੱਕਾ ਕਰੇ, ਜਿਹੜੇ ਸਾਡੇ ਕੰਟਰੈਕਟ ਤੇ ਨੇ। ਆਪਾਂ ਕੰਟਰੈਕਟ ਜਾਂ ਆਊਟਸੋਰਸ ਤੇ ਮੁਲਾਜ਼ਮ ਕਿਉਂ ਰੱਖਦੇ ਆ? ਹੁਣ ਸੁਪਰੀਮ ਕੋਰਟ ਲੇਟੈਸਟ ਇਹਨਾਂ ਦੇ ਉੱਤੇ ਗਾਈਡਲਾਈਨ ਆਪਣਾ ਆਪਣੇ ਫੈਸਲੇ ਦੇ ਰਹੇ ਨੇ ਜੀ, ਜਿਹੜਾ ਬੰਦਾ ਪੰਦਰਾਂ ਸਾਲ ਵੀਹ ਸਾਲ ਤੋਂ ਆਊਟਸੋਰਸ ਜਾਂ ਕੰਟਰੈਕਟ ਤੇ ਕੰਮ ਕਰ ਰਿਹਾ, ਇਹਦਾ ਮਤਲਬ ਉਹਦੀ ਵੈਕੈਂਸੀ ਹੈਗੀ ਹੈ। ਇਹ ਸਭ ਤੋਂ ਵੱਡੇ ਸ਼ੋਸ਼ਣ ਦਾ ਜਰੀਆ ਆ ਤੇ ਇਹ ਚੀਜ਼ਾਂ ਸਾਡੇ ਐਮਐਲਏਜ਼ ਨੂੰ ਨਹੀਂ ਦਿਖਾਈ ਦਿੰਦੀਆਂ। ਹੁਣ ਸਰਕਾਰ ਰਿਜ਼ਰਵੇਸ਼ਨ ਪਾਲਿਸੀ ਬਣਾਉਂਦੀ ਆ ਕਿ ਤੁਸੀਂ ਜਿਹੜੇ ਆਊਟਸੋਰਸ ਤੇ ਜਾਂ ਕੰਟਰੈਕਟ ਤੇ ਬੰਦੇ ਰੱਖਦੇ ਹੋ, ਕੀ ਉਹਨਾਂ ਦੇ ਵਾਸਤੇ ਆਊਟਸੋਰਸ ਪਾਲਿਸੀ ਪ੍ਰੋਪਰਲੀ ਫੋਲੋ ਹੁੰਦੀ ਹੈ? ਕੁਛ ਨਹੀਂ ਫੋਲੋ ਹੁੰਦਾ ਉਹਦੇ ਵਿੱਚ। ਤੇ ਇਹਨਾਂ ਚੀਜ਼ਾਂ ਨੂੰ ਸਰਕਾਰ ਦੇਖੇ। ਸਰਕਾਰ ਮਾਡਲ EMPLOYER ਹੁੰਦੀ ਹੈ, ਨਾ ਕਿ ਮਾਡਲ ਸ਼ੋਸ਼ਣ ਕਰਤਾ। ਆਊਟਸੋਰਸ ਤੇ ਕੰਟਰੈਕਟ ਤੇ ਰਾਹੀਂ ਇਹ ਸ਼ੋਸ਼ਣ ਕਰ ਰਹੇ ਆ ਮੁਲਾਜ਼ਮਾਂ ਦਾ, ਸਾਡੀ ਜਨਤਾ ਦਾ, ਆਮ ਜਨਤਾ ਦਾ।